ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਦੇ ਬਿਲਕੁਲ ਨਾਲ ਹੀ ਲੱਗਦਾ ਪਿੰਡ ਰਸੂਲਪੁਰ ਨਹਿਰਾਂ, ਦੁਗਲਾਲਾ, ਦੀਨਪੁਰ, ਇੱਧਰ ਸੇਰੋਂ, ਤਕਰੀਬਨ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਤੇ ਕੋਈ ਵੀ ਫਾਰਮਰ ਭਰਾ, ਠੀਕ ਆ ਜੀ, ਆਪਣੀ ਵੀਡੀਓ ਵੇਖ ਕੇ ਖਾਸ ਤੌਰ ਤੇ ਵਿਜ਼ਿਟ ਕਰਦਾ ਇੱਥੇ, ਜਿਹੜੇ ਸੂਏ ਸੂਏ ਪਸ਼ੂ ਆ, ਤੇ ਹਮੇਸ਼ਾ ਹੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਸਾਰੇ ਭਰਾਵਾਂ ਨੂੰ ਜ਼ਿਕਰ ਕਰਦੇ ਆ, ਇੱਥੇ ਆਣ ਕੇ ਦੋ ਟਾਈਮ ਚਲੋ, ਚਾਹੇ ਭਰਾ ਕੋਈ ਤਿੰਨ ਟਾਈਮ ਚੋਲੇ, ਠੀਕ ਆ ਜੀ। ਗੱਬਣ ਵੈੜ ਤੁਹਾਨੂੰ ਦਿਖਾ ਦਿਆਂਗੇ, ਸੂਏ ਸੂਏ ਪਸ਼ੂ ਦਿਖਾਵਾਂਗੇ, ਪੂਰੀ ਗੱਲਬਾਤ ਕਰਾਂਗੇ। ਵੀਰ ਨਿਸ਼ਾਨ ਉਹਨਾਂ ਦੇ ਘਰ ਆਏ ਆ ਦੋਸਤੋ, ਸਾਰੇ ਵੀਰਾਂ ਨੂੰ ਪਤਾ ਹੀ ਆ, ਵਪਾਰ ਦਾ ਕੰਮ ਇਹਨਾਂ ਦਾ। ਹਰੀਕੇ ਪੱਤਣ ਤੋਂ ਸਿਰਫ ਕੋਈ ਚਾਲੀ ਕੁ ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ। ਤੇ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ, ਇਸੇ ਨੈਸ਼ਨਲ ਹਾਈਵੇ ਤੇ ਉੱਪਰ ਹੀ ਪਿੰਡ ਆ ਜਾਂਦਾ ਤੇ ਤਰਨਤਾਰਨ ਬਿਲਕੁਲ ਨਾਲ ਹੀ ਲੱਗ ਜਾਂਦਾ ਇਸ ਪਿੰਡ ਦੇ। ਅੱਜ ਤਰੀਕ ਅਠਾਈ ਨਵੰਬਰ, ਸਮਾਂ ਦੋਸਤੋ ਮਾਰਨਿੰਗ ਦੇ ਕੋਈ ਦਸ ਸਾਢੇ ਦਸ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ। ਬਾਕੀ ਮਾਲ ਨਿਸ਼ਾਨ ਉਹਨਾਂ ਦੇ ਕੋਲ ਮੱਝਾਂ, ਵਹਿੜਾਂ, ਝੋਟੀਆਂ, ਕੱਟੀਆਂ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਤੇ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਕੋਈ ਵੀਰ ਆਪਦਾ ਸਾਈ ਬਿਆਨਾ ਪਾਵੇ, ਬੇਝਿਜਕ ਸਾਈ ਬਿਆਨਾ ਪਾਓ, ਇੱਥੇ ਆਣ ਕੇ ਤਸੱਲੀ ਕਰਨੀ ਆ। ਚਾਹੇ ਕੋਈ ਵੀਰ ਪੂਰੀ ਪੇਮੈਂਟ ਪਾ ਕੇ ਵੀਡੀਓ ਕਾਲ ਤੇ ਵੀ ਬਿਲਕੁਲ ਤਪਾ ਕੇ, ਚਾਹੇ ਚਵਾਈ ਚਵਾਈ ਜਿਹੜੀ ਕਰਕੇ ਤਸੱਲੀ ਕਰਦਾ, ਤੇ ਬਾਅਦ ਵਿੱਚ ਵੀ ਪੂਰੀ ਪੇਮੈਂਟ ਪੇਮੈਂਟ ਪਾ ਕੇ ਵੀ ਤੁਸੀਂ ਜਿਹੜਾ ਸੌਦਾ ਆਪਣੇ ਘਰ ਮੰਗਾ ਸਕਦੇ ਜੀ। ਸਭ ਤੋਂ ਪਹਿਲਾਂ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਨਿਸ਼ਾਨ ਸਾਹਿਬ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਬਾਬੇ ਵੀਰ ਜੀ, ਠੀਕ ਠਾਕ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਵੀਰ ਜੀ।
ਲੈ ਵੀ ਨਿਸ਼ਾਨ, ਥੋੜਾ ਜਿਹਾ ਵਕਫਾ ਪੈ ਗਿਆ, ਬਾਕੀ ਮਾਲ ਚਲੋ
ਏਦਾਂ ਹੀ ਮਾਲ ਆਈ ਜਾਈ ਜਾਂਦਾ ਵੀਰ ਜੀ, ਵਿਕੀ ਜਾਂਦਾ ਸੀ ਨਾਲ ਨਾਲ ਹੀ।
ਠੀਕ ਆ।
ਹਾਂ, ਇੱਕ ਦੋ ਵਾਰੀ ਤੁਹਾਨੂੰ ਟੂਰ ਬਣਾਇਆ ਸੀ, ਪਰ ਸੇਲ ਹੋ ਜਾਂਦੇ ਰਿਹਾ, ਨੰਬਰ ਟਾਈਮ ਦਿੱਤਾ ਦਿੱਤਾ ਹੀ।
ਹਾਂ ਠੀਕ ਆ, ਠੀਕ ਆ।
ਹਾਂਜੀ।
ਬਾਕੀ ਤੇਰਾ ਇਹ ਗੱਲ ਨਾ ਵੀ ਕੋਈ ਪੰਜ ਸੱਤ ਨਗ ਮੌਕੇ ਤੇ ਹੁਣ ਵੀ ਚਾਰ ਦਿਨ ਦੁੱਧ ਦਾ ਵੀ ਕੰਮ ਚੱਲ ਜਾਂਦਾ।
ਹਾਂ ਹੁੰਦੇ, ਹਾਂ ਚੱਲ ਜਾਂਦਾ ਚੱਲ ਜਾਂਦਾ ਵਧੀਆ ਵੀਰ ਜੀ।
ਹਾਂ, ਰੂਟੀਨ ਉਧਰ ਸ਼ਹਿਰਦਾਰੀ ਦਾ ਕੰਮ ਆ, ਦੁੱਧ ਵੀ ਜਾਂਦਾ ਰਹਿੰਦਾ ਹਨਾ।
ਹਾਂਜੀ, ਸ਼ਹਿਰਦਾਰੀ ਦਾ ਵੀਰ ਜੀ। ਹਾਂਜੀ, ਨਾਲੇ ਆਪਾਂ ਵੀਰ ਜੀ ਜਿੱਥੋਂ ਲੈਣਾ ਦੋ ਟਾਈਮ ਡੰਗਰ ਚੋ ਕੇ ਲਈਦਾ, ਓਦਾਂ ਕਾਹਲੀ ਕੋਈ ਨਹੀਂ ਆ।
ਚਲੋ ਹਾਂ ਹਾਂ,
ਨਹੀਂ ਤੇ ਮਾਲ ਵੇਚਣ ਜਿੰਨਾ ਮਰਜ਼ੀ ਫੜ ਫੜ ਵੇਚੀ ਜਾਂਦੇ ਵੀਰ ਜੀ ਲਾਭ।
ਮਤਲਬ ਤੇਰਾ ਇਹੋ ਗੱਲਬਾਤ ਨਾ ਵੀ ਜੇ ਦੁੱਧ ਸ਼ਹਿਰਦਾਰੀ 'ਚ ਪਾਉਣਾ ਹੁੰਦਾ, ਕੋਈ ਚਾਰ ਦਿਨ ਪਸ਼ੂ ਰਹਿ ਵੀ ਜਾਵੇ, ਕੋਈ ਚੰਗੇ ਦੁੱਧ ਵਾਲਾ ਪਸ਼ੂ ਉਧਰ ਚਾਰ ਦਿਨ ਦੁੱਧ ਵਾਲੇ ਪਾਸੇ ਵੀ ਮੈਂ ਫਾਇਦਾ ਕਰ ਜਾਂਦਾ, ਇਸੇ ਤਰ੍ਹਾਂ ਹੀ ਆ।
ਹਾਂ, ਕੋਈ ਚੱਕਰ ਨਹੀਂ। ਹਾਂਜੀ, ਚਾਰ ਰੁਪਈਏ ਬਣ ਜਾਂਦੇ ਵੀਰ ਜੀ। ਹਾਂਜੀ ਹਾਂਜੀ।
ਤੇ ਅੱਜ ਨਿਸ਼ਾਨ ਮਾਲ ਤਕਰੀਬਨ ਸੋਏ ਸਵਾਏ।
ਮਾਲ ਵੀਰ ਜੀ ਚਾਰ, ਹਾਂ ਸੂਏ ਸਵਾ ਇੱਕੋ ਵੈੜ ਗੱਭਣ, ਬਾਕੀ ਸੂਏ ਸਵਾ ਮਾਲ ਵੀਰ ਜੀ।
ਚਲੋ ਜੀ, ਲਓ ਵੀ ਆ ਦੋਸਤੋ, ਸਟਾਰਟਿੰਗ ਜਿਹੜੀ ਆ ਸ਼ੁਰੂਆਤ ਕਰਦੇ ਆ ਇੱਕ ਗੱਬਣ ਵੈੜ ਤੋਂ, ਬਾਕੀ ਸੂਬਿਆਂ ਦੇ ਵਿੱਚ ਪੁੱਛ ਲੈਂਦੇ ਆ।
ਹਾਂ
ਨਿਸ਼ਾਨ, ਕਿੰਨਵਾਂ ਸੂਆ ਵੀਰ?
ਵੀਰ ਜੀ, ਭਾਵੇਂ ਦੂਜਾ ਮੰਨ ਲੇ ਤੀਜਾ ਮੰਨ ਲੇ, ਆਪੋ ਆਪਣੇ ਸਾਹਮਣੇ ਵੀਰ ਜੀ।
ਹਾਂ ਠੀਕ ਹੈ ਭਰਾ।
ਰਾਤੀ ਆਈ, ਉਹਦਾ ਤਾਂ ਕਰਕੇ ਥੋੜਾ ਪੱਠਾ ਪੁੱਠਾ ਖਾਦਾ ਨਹੀਂ ਉਹਦਾ।
ਇਹ ਦੋਸਤੋ ਰਾਤ ਹੀ ਜਿਹੜਾ ਵੀਰਾਂ ਦਾ ਵੀ ਮਾਲ ਆਇਆ, ਠੀਕ ਆ ਜੀ, ਵਿੱਚ ਸੂਈਆਂ ਸਵਾਈਆਂ ਵਹਿੜਾਂ ਵੀ ਆ, ਉਹ ਵੀ ਅੱਜ ਭਲਕ ਦੇ ਵਿੱਚ ਹੀ ਕਈ ਆਈਆਂ ਨੇ, ਉਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਦੱਸੀ ਚੱਲਾਂਗੇ। ਤੀਜਾ ਸੂਆ,
ਬਾਕੀ ਠੰਡੀ ਠੁੰਡੀ ਪੂਰੀ ਆ, ਥੋੜੀ ਕਾਹਲੀ ਪੈਂਦੀ, ਓਦਾਂ ਨੀ ਕੋਈ ਚੱਕਰ।
ਹਾਂ ਚਲੋ ਨਵੀਂ ਥਾਂ ਤੇ ਆ, ਮਾੜਾ ਮੋੜ ਤੋਂ ਉਪਰਾ ਕਰਦਾ ਹੀ ਹੈ ਪਸ਼ੂ।
ਤੀਜਾ ਸੂਆ ਮੰਨ ਲੇ ਵੀਰ ਜੀ। ਹਾਂ, ਦੋ ਚਾਰ ਦਿਨ ਕੱਢ ਦੂਗੀ।
ਹਾਂ, ਕੋਈ ਨਿਸ਼ਾਨ ਪਿੱਛੋਂ ਦੱਸਿਆ ਭਰਾਵਾਂ ਨੇ ਕੋਈ ਦੁੱਧ ਦਾ ਵੇਰਵਾ?
ਵੀਹ ਕਿਲੋ ਦਾ ਦੁੱਧ ਦੱਸਿਆ ਵੀਰ ਜੀ ਰਿਕਾਰਡ।
ਅੱਛਾ ਜੀ, ਲਓ ਜੀ, ਵੀਹ ਕਿਲੋ ਵੀਰਾਂ ਦਾ ਵੀ ਦੁੱਧ ਚਵਾਉਂਦੀ ਰਹੀ ਹੈ ਜੋ।
ਹਾਂ,
ਚਲੋ ਬੈਕਗ੍ਰਾਉਂਡ
ਜਿੱਡੀ ਹਾਈਟ ਹੋਈ ਆ ਵੀਰ ਜੀ, ਵੱਡੀ ਆ ਪੂਰੀ, ਇਹਨੂੰ ਵੀਹ ਕਿਲੋ ਦੁੱਧ ਕੀ ਜਾਂਦਾ, ਵੀਹ ਤੋਂ ਪਾਰ ਵੀ ਜਾ ਸਕਦੀ, ਬਾਕੀ ਆਪੋ ਆਪਣੀ ਸਾਂਭ ਆ ਵੀਰ ਜੀ।
ਉਹ ਤਾਂ ਹੈ ਬਿਲਕੁਲ ਗੱਲ।
ਹਾਂ,
ਲਓ ਜੀ, ਠੀਕ ਆ ਜੀ, ਦੁੱਧ ਦੋਸਤੋ ਸੇਵਾ ਦਾ, ਚਲੋ ਜਿਹੋ ਜੀ ਸੇਵਾ ਕਰ ਲਓਗੇ, ਠੀਕ ਆ ਜੀ, ਉਹੋ ਜਿਹਾ ਆਪਾਂ ਦੁੱਧ ਚੋਲਾਂਗੇ।
ਬਾਕੀ ਜਿਹੜੀਆਂ ਸੂਈਆਂ ਉਹਨਾਂ ਦਾ ਦੁੱਧ ਦੱਸਾਂਗੇ, ਚਵਾ ਕੇ ਦਵਾਂਗੇ।
ਆਹ ਠੀਕ ਆ।
ਬਾਕੀ ਇਹ ਵੈੜ ਗਾਂ ਦੋਸਤੋ ਕੱਦ ਵੱਡਾ, ਥੋੜਾ ਜਿਹਾ ਉੱਪਰੋਂ ਥੋੜੇ ਲਸੇਰੇਪਣ ਦੇ ਵਿੱਚ ਲੱਗੂਗੀ, ਕਈ ਵਾਰਾਂ ਨਾਰਮਲ ਸਾਂਭ ਸੰਭਾਲ ਵਾਲੇ ਘਰੋਂ ਪਸ਼ੂ ਆਉਂਦੇ ਆ।
ਬਾਕੀ ਤੋਰਾ ਤੂਰਾ ਪੂਰਾ ਵੀਰ ਜੀ,
ਤੇ ਤੋਰਾ ਤਾਰਾ ਚੰਗਾ। ਬਾਕੀ ਵੇਨਸ ਫੂਨਸ ਤੁਹਾਨੂੰ ਆਪਾਂ ਲੇਵੇ ਦੇ ਉੱਪਰ ਦਿਖਾਈਏ ਤੇ ਕਾਫੀ ਵੇਨਸ ਨਜ਼ਰ ਆਉਣਗੀਆਂ ਤੁਹਾਨੂੰ, ਠੀਕ ਆ ਜੀ। ਜਿਵੇਂ ਜਿਵੇਂ ਲੇਵਾ ਭਰਿਆ ਉਵੇਂ ਉਵੇਂ ਨਾੜਾਂ ਬਾਹਰ ਉੱਭਰ ਕੇ ਆ ਜਾਣਗੀਆਂ, ਠੀਕ ਆ।
ਬਾਕੀ ਸਾਫ ਸੁਥਰੀ, ਕੋਈ ਫੋੜ ਛਾਂਗ ਨਹੀਂ ਹੈਗੀ ਵੀਰ ਜੀ।
ਆਹ ਦੇਖੋ, ਆਹ ਦੇਖੋ ਚਾਰੇ ਥਾਂ ਨਾਲ ਕੋਈ ਫੋੜ ਛਾਂਗ ਨਹੀਂ, ਠੀਕ ਆ ਜੀ।
ਥਾਣ ਵੀ ਪੂਰਾ ਐ ਵਧੀਆ ਲੱਗਾ ਵਾ।
ਆਹ ਕਰੋ ਚੈੱਕ। ਸੋ ਸਮਾਂ ਸਮਾਂ ਅੱਠ ਸੱਤ ਦਿਨ ਲੈਂਦੀ ਹੈ ਜੀ, ਹਨਾ। ਆਹ ਫੇਸ ਮੂੰਹ ਮੱਥਾ, ਠੀਕ ਆ ਜੀ, ਸਟੇਟ ਪਟਾ ਆ ਗਿਆ। ਤੇ ਤੀਜਾ ਸੂਆ ਨਿਸ਼ਾਨ ਕੀ ਮੁੱਲ ਕੀ ਪੜਤਾ ਇਹਦਾ?
ਹਾਂਜੀ, ਮੁੱਲ ਵੀਰ ਜੀ ਕੋਈ ਨਾ ਸੱਠ ਨਾ ਪੈਂਹਠ, ਸਤਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ, ਸਤਵੰਜਾ ਦੀ, ਕਸਰਾਂ ਕੁਸਰਾਂ ਲੈਸਾਂ ਲੂਸਾਂ ਕਰਕੇ।
ਹਾਂਜੀ, ਐ ਲਿਸਾਂ ਲਿਸਾਂ ਕਰਕੇ ਪੂਰੇ ਪਚਵੰਜਾ ਦੀ ਦੇ ਦਾਂਗੇ ਵੀਰ ਜੀ।
ਲਓ ਜੀ ਚੱਕੋ ਫੁੱਲ ਹੀ ਜਿਹੜੀ ਦੋਸਤੋ ਲੈਸ ਕਰਕੇ ਪਚਵੰਜਾ ਹਜ਼ਾਰ ਦੀ ਇਹ ਅੱਜ ਵੈੜ ਗਾਂ ਤੁਹਾਨੂੰ ਮਿਲ ਜੂਗੀ। ਇਹ ਚਵਾਜੇ ਅਠਾਰਾਂ ਚਵਾਜੇ ਵੀਹ ਚਵਾਜੇ ਬਾਈ।
ਵੀਰ ਜੀ ਚਵਾ ਦੇਣਾ ਵੀ ਰਮਾਨ ਨਾਲ ਵੀਹ ਕਿਲੋ ਦੁੱਧ ਚਵਾ ਦੇਣਾ ਵਾ।
ਹਾਂ, ਇਧਰੋਂ ਵੇਖੋ ਬਹਿਣੀ ਵਾਲੇ ਪਾਸੋਂ।
ਬਾਕੀ ਥਾਣ ਥੁਣ ਵੀ ਪੂਰਾ ਲੱਗਾ, ਕੋਈ ਹੱਥੀ ਮੁੱਠੀ ਵਾਲਾ ਲੱਗਾ, ਕੋਈ ਛੋਟਾ ਥਾਣ ਨਹੀਂ ਲੱਗਾ।
ਲਓ ਜੀ, ਬਾਕੀ ਸਫਾਈਆਂ ਬਹੁਤ ਆ, ਠੀਕ ਆ ਜੀ। ਆ ਤੁਹਾਨੂੰ ਦਿਖਾ ਰਹੇ ਆ। ਬਾਕੀ ਜਿਵੇਂ ਜਿਵੇਂ ਇਹਨੇ ਦੁੱਧ ਨਾਲ ਲੇਵਾ ਭਰ ਲਿਆ, ਠੀਕ ਆ ਜੀ, ਕੰਪੈਕਟ ਅੱਡਾ ਬਿਲਕੁਲ ਜਿਹੜਾ ਹਵਾਨਾ ਚੱਡਾ ਬਣਾ ਲੂਗੀ। ਲੇਵੇ ਆਰਡਰ ਦੀ ਬਾਕੀ ਸਾਫ ਸੁਥਰੀ ਆ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੀ ਚੱਲੇ ਆਣ ਕੇ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਨਿਸ਼ਾਨਾ ਬੈਠ ਕਿਵੇਂ?
ਇਹ ਤਿੰਨ ਦਿਨ ਹੋਏ ਸੂਈ ਨੂੰ ਵੀਰ ਜੀ, ਮਗਰ ਵੱਛਾ ਦੇ।
ਓਕੇ,
ਹਾਂਜੀ, ਇਹ ਸੂਆ ਮਾਲੇ, ਤੀਜਾ ਮਾਲੇ, ਚੌਥਾ ਮਾਲੇ, ਥੋੜੀ ਜੀ ਫਿੱਕੀ ਆ, ਬਾਕੀ ਥਣ ਭਾਂਡੇ ਦੀਆਂ ਪੰਡਾਂ ਹੀ ਪਾਈ ਫਿਰਦੀ ਆ।
ਲੈ ਵੀ ਲਓ ਵੀ ਆਹ ਵੇਖੋ ਫੱਟੇ ਲਾਈ ਫਿਰਦੀ ਕਰਮਾਂ ਵਾਲੀ।
ਸੋਲਾਂ ਕਿਲੋ ਬੋਲਾ ਹੋਊਗਾ ਵੀਰ ਜੀ, ਸੋਲਾਂ ਕਿਲੋ ਬੋਲਾ ਹੋਊਗਾ ਇਹਦੇ ਥੱਲੇ।
ਆਰਡਰ ਦੀ ਕੁਆਲਿਟੀ ਕਰੋ ਚੈੱਕ। ਇਸ ਵਕਤ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਤੀਜਾ ਦਿਨ ਅੱਜ ਵੀਰ ਜੀ,
ਲਓ ਜੀ ਤੀਜਾ ਦਿਨ ਤੇ ਸੋਲਾਂ ਕਿਲੋ ਬੋਲੇ ਲਈ ਫਿਰਦੀ ਆ, ਨਾੜੂਆ ਨਾਲ ਆ ਬੱਚੇ ਦੇ। ਲੈ ਵੀ ਨਿਸ਼ਾਨ ਜਿਹੜੀ ਆਪਾਂ ਅਵੈੜ ਵਿਖਾਈ ਆਪਣੇ ਕੋਲ, ਸੋਲਾਂ ਕਿਲੋ ਬੋਲਾ ਤੇ ਤਿੰਨਾਂ ਦਿਨਾਂ ਦੀ ਸੂਈ ਆ।
ਸੋਲਾਂ ਕਿਲੋ ਬੋਲੇ ਵਾਲੀ ਵੀਰ ਜੀ ਆਹ ਵੱਛਾ ਵਾ, ਤਿੰਨਾਂ ਦਿਨਾਂ ਦੀ ਸੂਈ ਆ, ਵੱਛਾ ਆ ਵੀਰ ਜੀ।
ਵੱਛਾ ਕਿਹੜਾ ਦਾ ਵਿਖਾ ਦੇ ਮਾੜਾ ਜਿਹਾ।
ਹਾਂ,
ਲਓ ਜੀ ਆ ਬੱਚਾ ਸੋਲਾਂ ਕਿਲੋ ਬੋਲਾ ਤੇ ਤਿੰਨ ਦਿਨਾਂ ਦਾ ਬੱਚਾ ਤੁਸੀਂ ਇਹ ਸਾਹਮਣੇ ਵੇਖ ਲਓ, ਠੀਕ ਆ ਜੀ। ਸੋ ਦੂਜਾ ਚਾਹੇ ਕੋਈ ਤੀਜਾ ਮੰਨ ਕੇ ਸੌਦਾ ਕਰ ਲੇ, ਥੋੜਾ ਜਿਹਾ ਪਿੰਡਿਓਂ ਤੁਹਾਨੂੰ ਮੈਂ ਪਹਿਲਾਂ ਜ਼ਿਕਰ ਕੀਤਾ, ਠੀਕ ਆ।
ਪਿੰਡੋਂ ਫਿੱਕੀ ਆ, ਉਦਾਂ ਦੇ ਪੂਰੀ ਗੱਲਬਾਤ, ਤੋਰਾ ਤਾਰਾ ਬਹੁਤ ਚੰਗਾ ਵਾ।
ਹਾਂ, ਬਾਕੀ ਦੁੱਧ ਵਾਲੇ ਪਾਸਿਓਂ ਖਰੀ ਹੈ ਪੂਰੀ, ਹੈ ਨਾ।
ਹਾਂਜੀ,
ਵੰਗਾ ਵੰਗਾ ਪਾ ਲਈਦਾ।
ਨਹੀਂ ਨਹੀਂ ਬਗੈਰ ਵੰਗਿਓ ਵੀਰ ਜੀ,
ਚਲੋ ਜੀ ਚੰਗੀ ਗੱਲ ਆ। ਥਣ ਵੀ ਹੱਥੀ ਮੁੱਠੀ ਵਾਲਾ ਨਿਸ਼ਾਨ।
ਹੱਥੀ ਮੁੱਠੀ ਵਾਲਾ ਵੀਰ ਜੀ।
ਲੈ ਵੀ ਠੀਕ ਆ ਜੀ, ਭਾਵੇਂ ਦੋਹਾਂ ਪਾਸੇ ਬੈਠ ਕੇ ਚਪਾਈ ਕਰ।
ਭਾਅ ਵੀ ਇਹਦਾ ਜਾਇਜ਼ ਕਰ ਦੇਣਾ ਉਹਦਾ, ਜੇ ਰਾਜੀ ਹੁੰਦੇ ਤੇ ਭਾਵੇਂ ਸੱਤਰ ਪਝੱਤਰ ਜਿੱਥੇ ਮਰਜ਼ੀ ਵੇਚ ਦੇਣੇ, ਹੁਣ ਆਰਡਰ ਦੇ ਵਾਲਾ ਕੰਮ ਹੀ ਕਰਨਾ ਵੀਰ ਜੀ।
ਹਾਂ ਨਹੀਂ ਫੇਰ ਖੇਡਦੀ ਸੀ ਇੱਥੇ, ਫੇਰ ਭਾਵੇਂ ਸੱਤਰ ਪਝੱਤਰ ਦੀ ਖੇਡਦੀ ਸੀ।
ਹਾਂ, ਹੁਣ ਵੀ ਵੀਹ ਦਿਨ ਭਾਵੇਂ ਸਾਂਭ ਕੇ ਗੁੰਦਵੀਂ ਗਦਵੀਂ ਕਰਕੇ ਵਿਕਦੀ ਤਾਂ ਵੀ ਵੀਰ ਜੀ।
ਚਲੋ ਵੈੜ ਕਿਸੇ ਨੂੰ ਦੁੱਧ ਵਾਲੀ ਮਿਲ ਜਾਊਗੀ, ਅੱਗੇ ਸੇਵਾ ਭਰਾ ਕੋਈ ਕਰਕੇ ਰਾਜੀ, ਚਲੋ ਕਰ ਹੀ ਲੈਣੀ ਕਿਸੇ ਨੇ।
ਹਾਂਜੀ, ਵੀਹ ਕਿਲੋ ਦੁੱਧ ਤੋਂ ਥੱਲੇ ਨਹੀਂ ਮਰਦੀ ਵੀਰ ਜੀ।
ਚਾਰ ਚੂਰ ਸਾਇਲਜ ਤੇ ਛੱਡਤੀ ਕਿਸੇ ਨੇ ਫਾਰਮ ਦੇ ਵਿੱਚ ਤੇ ਇਹਨੇ ਕਰਮ ਵਾਲੀ ਨੇ ਦੱਕ ਚੇਂਜ ਹੋ ਜਾਣੀ ਆ।
ਹਾਂਜੀ,
ਤੇ ਥੱਲਿਓਂ ਲੇਵੇ ਲੂਵੇ ਦੀ ਦੋਸਤੋ ਬੜੀ ਪੱਧਰੀ ਆ। ਇੱਧਰੋਂ ਤੁਹਾਨੂੰ ਵਿਖਾ ਦਈਏ ਆਪਾਂ ਗਾੜ, ਇੱਥੋਂ ਸਟਾਰਟਿੰਗ ਵੇਖੋ ਤੁਸੀਂ, ਠੀਕ ਆ ਜੀ। ਅਗਲੇ ਪਿਛਲੇ ਥਣਾਂ ਦਾ ਵੇਖੋ, ਚੌਂ ਥਾਂ ਦਾ।
ਆਪਾਂ ਜ਼ਿਆਦਾ ਨਹੀਂ ਆਂਦੇ, ਇੱਕ ਵੜੇਵਿਆਂ ਦੀ ਖਲ ਦੀ ਬੋਰੀ ਮਿਲ ਜੇ ਇਹਨੂੰ ਖੁੱਲੀ ਤੇ ਇੱਕ ਮਸਾਂ ਦੀ ਸੁੜੀ ਮਿਲ ਜੇ ਤੇ ਪਾਈ ਪਟਾਕੇ ਜਾਊਗੀ, ਨਾਲ ਰਾਜੀ ਵੀ ਹੋ ਜਾਣਾ ਤੇ ਨਾਲ ਦੁੱਧ ਦੇ ਵੀ ਚੜ ਜਾਣਾ ਵਾ।
ਹਾਂ ਹਾਂ ਬਿਲਕੁਲ ਬਿਲਕੁਲ। ਤੇ ਜੇ ਨਾ ਕਿਸੇ ਨੇ ਪਾਈ ਤੇ ਜੇ ਇਹਨੇ ਗਾਂਹ ਵੇਖ ਲਈ ਵੀ ਵੜੇਵੇਂ ਦੀ ਬੋਰੀ ਪਈ ਆ ਤੇ ਆਪ ਨੂੰ ਥੋੜਾ ਥੋੜਾ ਪਤਾ ਰਾਤ ਨੂੰ ਉੱਠ ਕੇ ਆਪ ਉਪਰਾਲਾ ਕਰ ਗਈ ਤੇ ਇਹਨੇ ਫਿਰ ਵੀ ਰਾਜੀ ਹੋ ਜਾਣਾ।
ਹਾਂ, ਰਾਤ ਹੋ ਜਾਣਾ ਵੀਰ ਜੀ ਇਹਨੇ। ਹਾਂਜੀ
ਹਾਂ ਨਹੀਂ ਵੈੜ ਚੰਗੀ ਹੈ। ਬਾਕੀ ਜਾਨਵਰ ਕੋਈ ਵੀ ਸਾਂਭ ਸੰਭਾਲ ਦੇ ਨਾਲ ਹੀ ਆ।
ਹਾਂਜੀ
ਬਾਕੀ ਚੱਡਾ ਨਿਸ਼ਾਨ ਬਹੁਤ ਸੋਹਣਾ ਇਸੇ ਤਰ੍ਹਾਂ ਬਣਦੀ ਆ।
ਹਾਂਜੀ, ਇਸੇ ਤਰ੍ਹਾਂ ਹੀ ਵੀਰ ਜੀ ਬਣਦੀ, ਭਾਵੇਂ ਦੋ ਡੰਗ ਚੋਵੇ ਚਾਰ ਡੰਗ। ਦੁੱਧ ਦਾ ਵੀਰ ਆਪਾਂ ਕਦੀ ਝੂਠ ਨਹੀਂ ਬੋਲਿਆ ਵੀਰ ਜੀ, ਕਿਉਂਕਿ ਕਿਸੇ ਵੇਲੇ ਦੂਰ ਭਰਾ ਨੇੜੇ ਵੀਰ ਭਰਾ ਆਉਂਦਾ ਵਾ, ਫਿਰ ਲਾਮਾ ਆਉਂਦਾ, ਫਿਰ ਚੰਗੇ ਨਹੀਂ ਲੱਗੀਦਾ ਵੀਰ ਜੀ।
ਹਾਂ ਹਾਂ ਨਹੀਂ ਚੰਗਾ, ਥਣ ਥੁਣ ਬੜਾ ਸਵਾਦੀ ਆ, ਲੇਵਾ ਵੀ ਬੜਾ ਖਬਰਦਾਰ ਆ, ਵਹਿੜ ਚੰਗੀ ਆ। ਸੋਲਾਂ ਲੀਟਰ ਦੋਸਤੋ ਸਟਾਰਟਿੰਗ ਹੀ ਆ ਤੀਜੇ ਦਿਨ ਦੀ ਸੂਈ ਥੱਲੇ ਬੋਲੇ ਦੀ। ਇਹ ਚਵਾਜੇ ਵੀਹ, ਚਵਾਜੇ ਬਾਈ, ਠੀਕ ਆ। ਬਾਕੀ ਬੋਲੇ ਬਹੁਤ ਵਧੀਆ ਲਈ ਫਿਰਦੀ ਆ ਸਟਾਰਟਿੰਗ ਚ। ਤੇ ਨਿਸ਼ਾਨ ਕੀ ਭਾਅ ਪੜਤਾ ਇਹਦਾ?
ਸੱਠ ਹਜ਼ਾਰ ਦੀ ਦੇ ਦਈਏ।
ਸੱਠ ਦੀ ਦੇ ਦੇ, ਕੋਈ ਵਿੱਚੋਂ ਮਾਰ ਦਈਏ ਛਾਲਾਂ ਛੂਲਾਂ ਜਾਇਜ਼।
ਹਾਂਜੀ। ਪਚਵੰਜਾ ਦੀ ਦੇ ਦਈਏ।
ਪਚਵੰਜਾ ਦੀ ਵੇਖ ਲਾ, ਪਚਵੰਜਾ ਦੀ ਦੇ ਦੇ, ਦੋ ਰੁਪਈਆ ਤੇ ਚੱਕ ਵੇ ਚੱਕੋ ਜੀ।
ਹਾਂਜੀ। ਪੂਰੇ ਪੰਜਾਹ ਹਜ਼ਾਰ ਦੀ ਦੇਣੀ ਵੀਰ ਜੀ, ਇਹ ਤੋਂ ਘੱਟ ਨਹੀਂ ਦੇਣੀ।
ਲਓ ਜੀ,
ਭਾਵੇਂ ਦੋ ਡੰਗ ਚੋਲੇ ਤੇ ਭਾਵੇਂ ਚੋਲੇ ਚਾਰ ਡੰਗ, ਦੁੱਧੋਂ ਇਹਨੇ ਵਧਣਾ ਹੀ ਆ।
ਆ ਪੂਰੇ ਪੰਜਾਹ ਦੀ।
ਹਾਂਜੀ।
ਲਓ ਜੀ, ਪੂਰੇ ਪੰਜਾਹ ਹਜ਼ਾਰ ਦੀ ਅੱਜ।
ਚੱਲ ਦੋ ਹਜ਼ਾਰ ਹੋਰ ਛੱਡ ਦਾਂਗੇ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਲੈ ਵੀ ਨਿਸ਼ਾਨ ਸਿਆ, ਅੱਜ ਤੇ ਛੋਟਾਂ ਤੇ ਛੋਟਾਂ ਹੈ।
ਛੋਟਾ ਤੇ ਛੋਟਾ ਵੀਰ ਜੀ, ਮਾਲ ਭਾਅ ਨਾ ਲਿਆ, ਐਵੇਂ ਗੱਲ ਨੂੰ ਕੱਟਾ ਨਹੀਂ ਬੰਨਣਾ। ਜੇ ਭਾਅ ਨਾ ਲਿਆ ਤੇ ਭਾਅ ਨਾ ਹੀ ਦਵਾਂਗੇ।
ਵੈਰੀ ਗੁੱਡ। ਲਓ ਵੀ ਵੈੜ ਚੰਗੀ ਆ, ਬਿਲਕੁਲ ਫੁੱਟਬਾਲ ਵਰਗਾ ਲੇਵਾ ਕਰਮ ਵਾਲੀ ਦਾ, ਠੀਕ ਆ ਜੀ। ਗਾਰਡ ਵੀ ਤੁਸੀਂ ਵੇਖੋ ਤੇ ਪਿੱਛੇ ਵੀ ਕਰਮ ਵਾਲੀ ਬੈਕ ਸਾਈਡ ਲੇਵਾ ਪੂਰਾ ਕੱਢੀ ਜਾਂਦੀ ਆ।
ਬਾਕੀ ਕਿਉਂਕਿ ਤੁਹਾਨੂੰ ਪਤਾ ਪੂਰੀ ਇਹ ਰਾਜੀ ਹੁੰਦੀ ਨਾ, ਤੁਹਾਨੂੰ ਪਤਾ ਸੱਤਰ ਪਝੱਤਰ ਹਜ਼ਾਰ ਦੀ ਹੱਸ ਕੇ ਵਿਕਦੀ ਆ।
ਹੂੰ
ਅੱਗੇ ਆਪਾਂ ਏਦਾਂ ਦੀ ਵੈੜ ਵੇਚੀ ਨਾ ਪੂਰੀ ਉਹ ਗੁੰਦਵੀ ਸੀ।
ਬਸ ਬਸ, ਨਹੀਂ ਵੈੜ ਚੰਗੀ ਆ, ਚਲੋ ਜਾਇਜ਼ ਰੇਟ।
ਹਾਂ, ਨਾਲੇ ਆਪਾਂ ਨੂੰ ਭਾਅ ਨਾ ਲਈ ਤੇ ਭਾਅ ਨਾ ਦੇਤੀ ਵੀਰ ਜੀ।
ਲਓ ਜੀ, ਸੋਲਾਂ ਲੀਟਰ ਬੋਲਾ ਸਿਰਫ ਅੜਤਾਲੀ ਹਜ਼ਾਰ ਦੀ। ਬੱਚਾ ਮਗਰ ਆ, ਬੱਚਾ ਤੁਹਾਨੂੰ ਆਪਾਂ ਦਿਖਾ ਦਾਂਗੇ ਬਾਅਦ ਚ।
ਬੱਚਾ ਵਿਖਾ ਦੇਣੇ ਵੀਰ ਜੀ।
ਇੱਧਰ ਆਪਣੇ ਕੋਲ ਨਿਸ਼ਾਨ ਆ ਗਈ ਹੈ ਝੁੰਗੀ।
ਇਹਦੇ ਥੱਲੇ ਵੀਰ ਜੀ ਪੰਜ ਦਿਨ ਸੂਈ ਨੂੰ ਮਗਰ ਵੱਛੀ ਆ ਤੇ ਅਠਾਰਾਂ ਕਿਲੋ ਦੁੱਧ ਹਾਜ਼ਰ ਇਹਦੇ ਥੱਲੇ।
ਓਕੇ, ਇਸੇ ਤਰ੍ਹਾਂ ਠੰਡੀ ਮਿੱਟੀ ਹੈ,
ਹਾਂ, ਠੰਡੀ ਵੀਰ ਜੀ, ਕੋਈ ਮੰਗਾ ਨਹੀਂ, ਕੋਈ ਕੁਛ ਨਹੀਂ।
ਕਰੋ ਚੈੱਕ ਹੈ।
ਹਾਂ,
ਲੈ ਇਹ ਨਿਸ਼ਾਨ ਆ ਗਈ ਹੈ ਕ੍ਰੋਸ ਸਾਹੀਵਾਲ ਦੀ ਚ ਹਨਾ।
ਕ੍ਰੋਸ ਵੀਰ ਜੀ।
ਬੱਚੀ ਸੋਨੀ ਹੋ ਗਈ ਜਿਵੇਂ ਜਿਵੇਂ ਲੇਵੇ ਨੂੰ ਹੱਥ ਲਾਇਆ ਜੀ।
ਹਾਂ, ਸੁੰਨ ਹੋ ਗਈ ਆ ਵੀਰ ਜੀ।
ਲੈ ਵੀ
ਬਸ ਸਿੰਗਾਂ ਤੋਂ ਮਾਰ ਖਾ ਗਈ, ਕਿਸੇ ਨੇ ਵੀਰ ਭਰਾ ਨੇ ਸਿੰਗ ਨਹੀਂ ਡਗਾਏ ਇਹਦੇ।
ਹਾਂ, ਲੈ ਵੀ ਮਗਰ ਬੱਚੀ ਆ ਹਨਾ।
ਆ ਜਾ ਪੁੱਤ ਬੱਚੇ ਬਾਅਦ। ਹਾਂਜੀ, ਵਿਖਾ ਦੇਣੇ।
ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਪੰਜ ਦਿਨ ਹੋਏ ਸੂਈ ਨੂੰ ਵੀਰ ਜੀ।
ਪੰਜ ਦਿਨ ਹੋ ਗਏ ਆ।
ਆ
ਲਓ ਜੀ, ਪੰਜ ਦਿਨ ਹੋ ਗਏ ਆ ਤੇ ਮਗਰ ਬੱਚੀ ਏ। ਬਾਕੀ ਦੁੱਧ ਦਾ ਨਿਸ਼ਾਨ ਚੰਗਾ ਦੱਸਣ ਦਾ ਅਠਾਰਾਂ
ਅਠਾਰਾਂ ਕਿਲੋ ਦੁੱਧ ਵੀਰ ਜੀ, ਭਾਵੇਂ ਦੋ ਡੰਗ ਚੋਵੇ ਤੇ ਭਾਵੇਂ ਤਿੰਨ ਡੰਗ ਚੋਵੇ, ਇਹ ਨਹੀਂ ਆ ਜਿੱਥੇ ਮਰਜ਼ੀ ਖਿਲਾਰ ਕੇ ਉਹਦੇ।
ਅਠਾਰਾਂ ਲੀਟਰ ਨਾ।
ਹਾਂ, ਅਠਾਰਾਂ ਲੀਟਰ। ਹੁਣ ਬਾਹਰ ਆਈ ਆ, ਕਾਲੀ ਪੈਂਦੀ ਆ, ਜਿੱਥੇ ਮਰਜ਼ੀ ਖਿਲਾਰ ਕੇ ਹੱਥ ਫੇਰੀ ਜਾ, ਏਦਾਂ ਬਈ ਜਾਂ ਕੁਛ ਨਹੀਂ ਆਂਦੀ।
ਨਹੀਂ ਨਹੀਂ ਗੱਲ ਹੀ ਕੋਈ ਨਹੀਂ ਜੀ ਹੈ।
ਹਾਂ, ਉਹ ਬਸ ਬਸ ਪੁੱਤ, ਦਿਨ ਹੋਏ ਸੂਈ ਨੂੰ।
ਲਓ ਜੀ, ਆਹ ਵੱਛੀ ਆ, ਠੀਕ ਆ ਜੀ।
ਹਾਂਜੀ ਹਾਂਜੀ ਵੀਰ ਜੀ।
ਬੱਚਾ ਵੀ ਬਿਲਕੁਲ ਇਹਦੇ ਉੱਤੇ ਹੀ ਆ ਨਾ। ਲਓ ਜੀ, ਬਲੈਕ ਰੰਗ ਦੇ ਵਿੱਚ ਤੇ ਕਾਫੀ ਕਲਰ ਜਿਹੜਾ ਦੋਸਤੋ ਆ ਬੱਚੇ ਦਾ, ਫੀਮੇਲ ਕਾਫ ਆ ਪੰਜਾਂ ਦਿਨਾਂ ਦੀ ਤੇ ਵੈੜ ਵੀ ਚੰਗੀ ਖਰੀ ਆ, ਠੀਕ ਆ ਜੀ। ਬਾਕੀ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ ਹਜੇ ਸਟਾਰਟਿੰਗ ਹੀ ਆ ਪੰਜਾਂ ਦਿਨਾਂ ਦੀ ਹੈ।
ਜੀ ਵੀਰ ਜੀ, ਪੂਰੀ ਐ ਥਣ ਥੁਣ ਵੀ ਪੂਰਾ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਆ ਥਾਣ ਥੂਣ ਬੜਾ ਲੱਗਾ, ਥਾਣ ਥੂਣ ਚੰਗਾ ਲੱਗਾ ਵੈੜ ਨੂੰ। ਲਓ ਵੀ ਬਾਕੀ ਹੈ ਵੀ ਬੜੀ ਸੀਲ ਸਲਾਗਾ, ਕੋਈ ਇਹ ਵੀ ਨਹੀਂਗਾ ਵੀ
ਇਹ ਨਹੀਂ ਆ ਇੱਕ ਵਾਰੀ ਨਹੀਂ ਹੱਥ ਫੇਰਨਾ, ਇਹਨੂੰ ਜਿੰਨੀ ਵਾਰ ਮਰਜ਼ੀ ਫੇਰੀ ਜਾਓ।
ਕੋਈ ਇਹ ਵੀ ਨਹੀਂ ਵੀ ਕੋਈ ਵੰਗਾ ਰੱਸੀ ਪਾਉਣ ਦੀ ਲੋੜ ਪਊਗੀ।
ਹਾਂ,
ਆ ਠੀਕ ਆ। ਨਿਸ਼ਾਨ ਕੀ ਮੁੱਲ ਵੀਰੇ, ਕੀ ਡਿਮਾਂਡ ਹੈ ਇਸ ਵੈੜ ਦੀ?
ਮੁੱਲ ਵੀ ਜੀ ਦੇ ਦਾਂਗੇ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ।
ਹਾਂ, ਵੀਹ ਕਿਲੋ ਦਾ ਦੁੱਧ ਪਾਰ ਚਵਾ ਦੂਗਾ, ਅੱਜ ਪੰਜ ਦਿਨ ਹੋਏ, ਅਠਾਰਾਂ ਕਿਲੋ ਦੁੱਧ ਆ।
ਆ ਫਿਰ ਸੱਠ ਦੀ ਨਾ ਦਈਏ, ਮਾਰ ਕੇ ਛਾਲਾਂ ਛੂਲਾਂ ਦੇ ਦਈਏ ਜਾਇਜ਼
ਹਾਂ, ਚੱਲ ਸਤਵੰਜਾ ਹਜ਼ਾਰ ਦੀ ਦੇ ਦਾਂਗੇ। ਦੁੱਧ ਬੜਾ ਵਾ, ਚਵਾ ਕੇ ਦੇਣੀ ਆ, ਕਹਿਣ ਵਾਲੀਆਂ ਗੱਲਾਂ ਨਹੀਂ ਆ।
ਸਤਵੰਜਾ ਦੀ। ਹਾਂ ਨਹੀਂ, ਦੁੱਧ ਵੀ ਅਠਾਰਾਂ ਕਿਲੋ ਆ, ਨਾਲੇ ਕ੍ਰੋਸ ਆ ਮੱਝਾਂ ਨਾਲ ਦਾ ਦੁੱਧ ਇਹਦਾ ਚਿੱਟਾ।
ਹਾਂ ਹਾਂਜੀ ਹਾਂ,
ਆਹ ਦੇਖੋ ਜੀ, ਲੇਵੇ ਦੀ ਕੁਆਲਿਟੀ ਚੰਗੀ ਆ, ਠੀਕ ਆ ਜੀ। ਬਾਕੀ ਦੁੱਧ ਵੀ ਅਠਾਰਾਂ ਕਿਲੋ, ਕੋਈ ਬਾਰਾਂ ਕਿਲੋ ਨਹੀਂਗਾ, ਠੀਕ ਆ ਜੀ। ਇਹ ਮੇਰਾ ਭਰਾ ਚੰਗੀ ਤਸੱਲੀ ਨਾਲ ਇੱਕ ਵਾਰੀ ਵੀਡੀਓ ਸੁਣ ਲਿਆ ਜੇ, ਜਾਣਕਾਰੀ ਉਹੀ ਦਿੱਤੀ ਜਾਊਗੀ।
ਇਹ ਨੀ ਜਿੰਨੀ ਵਾਰ ਮਰਜ਼ੀ ਹੱਥ ਲਾਈ ਜਾਵੇ, ਪਰਵਾਹ ਹੀ ਕੋਈ ਨਹੀਂ ਕਰਦੀ।
ਹਾਂ, ਨਹੀਂ ਨਹੀਂ, ਉਦਾਂ ਨਹੀਂ ਵਿਚਾਰੀ ਕੋਈ ਇਹ ਨਹੀਂ ਛਟਾਕਲ ਜੀ, ਠੀਕ ਹੈ।
ਹਾਂ, ਬਸ ਮੈਂ ਤਾਂ ਜਿਹੜੀ ਰੀਅਲ ਗੱਲ ਆ, ਕਿਸੇ ਨੇ ਸਿੰਗ ਨਹੀਂ ਡਗਾ, ਇਹ ਵੀ ਨਹੀਂ ਮਾਰਦੀ ਮੂਰਦੀ ਵੀ ਨਹੀਂ ਆ, ਬਾਕੀ ਠੰਡੀ ਠੰਡੀ ਪੂਰੀ ਆ।
ਹਾਂ, ਚਲ ਇੱਕ ਗੱਲ ਨਿਸ਼ਾਨ ਮਗਰ ਪਲੱਸ ਪੁਆਇੰਟ ਆ, ਵੱਛੀ ਆ ਮਗਰ।
ਹਾਂ, ਵੱਛੀ ਮਗਰ ਆ ਵੀਰ ਜੀ, ਉਹਦਾ ਵੀਰ ਭਰਾ ਦੋ ਮਹੀਨਿਆਂ ਨੂੰ ਸਿੰਗ ਡਗਾ ਸਕਦਾ ਵਾ।
ਆ ਕੋਈ ਗੱਲ ਨਹੀਂ, ਨਹੀਂ ਮਗਰ ਵੱਛੀ ਏ। ਤੇ ਇਹ ਨਿਸ਼ਾਨ ਪਚਵੰਜਾ ਦੀ,
ਜਾਂ ਪਚਵੰਜਾ ਦੇ ਦਾਂ, ਸਤਵੰਜਾ ਹਜ਼ਾਰ ਦੀ ਆਖਿਆ ਸੀ ਉਹਦਾ।
ਪਚਵੰਜਾ ਦੀ ਦੇ ਦਈਏ।
ਹਾਂ, ਪਚਵੰਜਾ ਦੇ ਦਾਂ।
ਦੁੱਧ ਵੀ ਅਠਾਰਾਂ ਕਿਲੋ ਆ, ਦੁੱਧ ਵੀ ਚੰਗਾ।
ਅਠਾਰਾਂ ਕਿਲੋ ਵੀਰ ਜੀ ਚਵਾ ਕੇ ਦੇਣਾ, ਕਹਿਣ ਵਾਲੀਆਂ ਗੱਲਾਂ ਨਹੀਂ, ਭਾਵੇਂ ਦੋ ਡੰਗ ਚੋਵੇ ਭਾਵੇਂ ਚੋਵੇ ਤਿੰਨ ਡੰਗ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਅਠਾਰਾਂ ਕਿਲੋ ਤਾਂ ਬਾਕੀ ਸੀਲੀਆਂ ਸ਼ਰੀਫੀਆਂ ਤੁਹਾਨੂੰ ਚੈੱਕ ਕਰਾਤੀਆਂ ਨੇ। ਇਹ ਵੀ ਨਹੀਂ ਵੀ ਖੇਡ ਵੀ ਇੱਕ ਅੱਧੀ ਵਾਰੀ ਹੱਥ ਲਾਤਾ, ਜਿੱਦਾਂ ਮਰਜ਼ੀ ਬੈਠੇ ਰਹੋ। ਆਹ ਵੇਖੋ, ਬਹੁਤ ਵਧੀਆ, ਅਠਾਰਾਂ ਕਿਲੋ ਦੁੱਧ ਮਾਰੋ ਮੇਰਾ ਵੀਰ, ਟਰਾਈ ਕਰੋ ਸੌਦਾ। ਅੱਗੇ ਨਿਸ਼ਾਨ ਆ ਵੀ
ਇਹ ਵੀਰ ਜੀ ਮਹੀਨੇ ਡੇਢ ਮਹੀਨੇ ਸੂਈ, ਇਹਦੇ ਮਗਰ ਵੱਛੀ ਆ, ਨੌ ਕਿਲੋ ਦੁੱਧ ਹਾਇ ਰਿਹਾ ਇਸ ਲਈ।
ਮਗਰ ਵੱਛੀ ਏ।
ਹਾਂ, ਵੱਛੀ ਬਾਹਰ ਆ, ਬਾਅਦ ਚ ਵਿਖਾ ਦਿੰਦੇ ਬੱਚੇ।
ਆ ਦਿਨ ਕਿੰਨੇ?
ਮਹੀਨਾ ਡੇਢ ਮਹੀਨਾ ਮੰਨ ਲੈ ਵੀਰ ਜੀ।
ਲਓ ਜੀ, ਮਹੀਨੇ ਕੁ ਦੀ ਸੂਈ ਆ, ਕੋਈ ਤੀਜਾ ਸੂਆ ਮੰਨ ਲੈ, ਠੀਕ ਆ।
ਹਾਂ, ਤੀਜਾ ਸੂਆ ਮਾ, ਬਾਕੀ ਠੰਡੀ ਠੁੰਡੀ ਪੂਰੀ ਆ।
ਹਾਂ, ਨੌ ਕਿਲੋ ਦੁੱਧ ਮਹੀਨੇ ਦੀ ਸੂਈ ਆ, ਵੱਛੀ ਮਗਰ ਆ ਗਈ ਇਹਦੇ। ਬਾਕੀ ਹਾਈਟ ਮੀਡੀਅਮ ਦੇ ਵਿੱਚ ਆ ਤੇ ਪੇਟਾ ਪੂਟਾ ਪੂਰਾ ਭਾਰਾ, ਵੇਟ ਬੂਟ ਵਜਨ ਪੂਰਾ। ਆ ਲਿਓ।
ਆ ਇਹਨੂੰ ਤੋਰ ਦਿੰਦੇ ਆ, ਬੱਚੇ ਵਿਖਾ ਦਿੰਦੇ ਨਾਲੇ।
ਹਾਂ, ਬਾਕੀ ਨਿਸ਼ਾਨ ਚਵਾਈ ਦੀ ਖਰੀ ਆ ਵੀ।
ਖਰੀ ਖਰੀ ਵੀ ਜੀ। ਚੱਲ ਪੁੱਤ ਆ
ਲੈ ਵੀ। ਬਾਕੀ ਦੋਸਤੋ ਚਵਾਈ ਦਾ ਤੇ ਦੁੱਧ ਦਾ ਵੈਸੇ ਚਲੋ ਕੋਈ ਲਾਂਭਾ ਨਹੀਂ ਕਿਸੇ ਭਰਾ ਨੂੰ, ਕਿਉਂਕਿ ਮਾਲ ਪਹਿਲਾਂ ਵੀ ਧੜਾ ਧੜ ਬਹੁਤ ਜ਼ਿਆਦਾ ਪਾਇਆ, ਕਿਸੇ ਭਰਾ ਨੇ ਇਹ ਨਹੀਂ ਆਖਿਆ ਵੀ ਦੁੱਧ ਜ਼ਿਆਦਾ ਦੱਸਿਆ ਤੇ ਘੱਟ ਨਿਕਲੇ। ਬਾਕੀ ਚਵਾਈ ਦਾ ਨਹੀਂ ਪਸ਼ੂ ਮਾੜਾ ਨਿਕਲਦਾ।
ਆ ਜਾ, ਆ ਬੱਚਾ ਇਹਦਾ।
ਆਹ ਬੱਚਾ, ਠੀਕ ਹੈ ਜੀ।
ਹਾਂ, ਭਾਵੇਂ ਮਹੀਨਾ ਮੰਨ ਲੈ ਭਾਵੇਂ ਡੇਢ ਮਹੀਨਾ ਮੰਨ ਲੈ ਵੀਰ ਜੀ,
ਆਹ ਵੇਖੋ ਜੀ, ਇਹ ਵੱਛੀ ਆ ਮਗਰ। ਆਹ ਥਣ ਵੇਖੋ, ਠੀਕ ਆ ਜੀ। ਚਾਰੇ ਥਣ ਬਿਲਕੁਲ ਨਿਖੜਵਾ ਥਣ ਲੱਗਾ ਤੇ ਬਲੈਕ ਥਣ ਆ, ਠੀਕ ਆ। ਸੋ ਨੌ ਕਿਲੋ ਦੁੱਧ ਇਸ ਵੈੜ ਇਸ ਗਾਂ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਹਾਈਟ ਮੀਡੀਅਮ ਆ, ਵੇਟ ਬੂਟ ਪੂਰਾ।
ਕਿਉਂਕਿ ਇਹ ਨਿਰੀ ਨਿਰਾ ਪੁੱਠਾ ਖਾਂਦੀ ਆਈ ਆ ਮਗਰਲੇ ਘਰੋਂ।
ਅੱਛਾ,
ਹਾਂ, ਜਿਹੜੀ ਤੂੜੀ ਖਾਂਦੀ ਆ ਤੂੜੀ ਦੱਸਾਂ, ਜਿਹੜੀ ਪੁੱਠਾ ਖਾਂਦੀ ਆ ਪੁੱਠਾ ਦੱਸਾਂਗੇ।
ਆ ਠੀਕ ਆ, ਠੀਕ ਆ।
ਹਾਂ,
ਲਓ ਵੀ ਜਿਹੜੀ ਖੁਰਾਕ ਪਿੱਛੋਂ ਡੰਗਰ ਖਾਂਦਾ ਉਹ ਦੱਸਣੀ ਜ਼ਰੂਰੀ ਹੈ, ਹਨਾ।
ਕਿਉਂਕਿ ਇਹ ਦੁੱਧ ਹੁਣ ਦੁੱਧੋਂ ਵੀਰ ਜੀ ਵਧੂਗੀ, ਘਟਦੀ ਨਹੀਂ ਆ।
ਹਾਂ, ਆਹ ਵੇਖੋ ਜੀ, ਠੀਕ ਆ। ਬਾਕੀ ਨਿਸ਼ਾਨ ਚਵਾਈ ਦੀ ਖਰੀ ਆ, ਚਲੋ ਹਨਾ।
ਐ ਚੰਗੀ ਵੀਰ ਜੀ, ਚੰਗੀ ਆ।
ਹਾਂ, ਤੇ ਕੀ ਮੁੱਲ ਵੀਰੇ ਇਹਦਾ?
ਮੈਂ ਤਾਂ ਪੈਂਤੀ ਹਜ਼ਾਰ ਦੀ ਦੇ ਦਈਏ।
ਪੈਂਤੀ ਦੀ।
ਹਾਂ,
ਤੂੰ ਆਨਾ ਪੈਂਤੀ ਦੀ, ਫਿਰ ਪੈਂਤੀ ਦੀ ਦੇ ਦੇ, ਪਰ ਕਰਕੇ ਲੈਸ ਦੇ ਦੇ, ਮਾਰ ਕੇ ਇਸ਼ਾਰਾ ਸ਼ੁਰਾ ਨਾ ਪੂਰੀਆਂ ਜਾਇਜ਼ ਦੇ ਦਈਏ।
ਜਾਇਜ਼ ਹੀ ਮਗ ਚੱਲ ਤੀਹ ਹਜ਼ਾਰ ਦੀ ਦੇ ਦਾਂਗੇ,
ਕੋਈ ਭਰਾ ਜਾਵੇ ਤੇ ਤੀਹ ਹਜ਼ਾਰ ਦੀ ਦੇ ਦੇ, ਤੀਹ ਹਜ਼ਾਰ ਦੀ ਦੇ ਦਿਓ, ਠੀਕ ਆ ਜੀ।
ਤੀਹ ਹਜ਼ਾਰ ਦੀ ਦੇ ਦਈਏ, ਵੇਖਦੀ ਆ। ਹਾਂ, ਚੱਲ ਅਠਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਯੈਸ ਨੋ ਅਠਾਈ ਦੀ।
ਹਾਂ, ਚੱਲ ਸਤਾਈ ਦੀ ਦੇ ਦਾਂਗੇ ਦਸ।
ਲਓ ਵੀ ਵੇਖ ਲੈ, ਇੱਕ ਥਾਂ ਤੇ ਇੱਕ ਥਾਂ ਤੇ ਖੜ ਜਗੇ ਸਤਾਈ ਹੈ, ਮੈਂ ਤਾਂ ਉਹ ਨਾ ਵੀ ਇੱਕ ਥਾਂ ਖੜ ਜਗੇ ਹੁਣ।
ਨਹੀਂ, ਸਤਾਈ ਤੋਂ ਬਾਅਦ ਆਪ ਨੂੰ ਨਹੀਂ ਕੁਛ ਬਚਣਾ। ਹਾਂ, ਖੜ ਜੀਏ ਖੜ ਜੀਏ।
ਲਓ ਜੀ, ਸਤਾਈ ਹਜ਼ਾਰ ਦੀ, ਠੀਕ ਆ, ਸਤਾਈ ਹਜ਼ਾਰ ਦੀ ਇਹ ਅੱਜ ਮਿਲ ਜੂਗੀ।
ਤੀਹ ਦੀ ਵੀ ਵੇਚਦੀ ਆ ਵੀਰ ਜੀ। ਹਾਂ,
ਬਾਕੀ ਝੋਲਾ ਝਾਲਾ ਬੜਾ ਚੰਗਾ ਥੱਲੇ ਵੇਖੋ, ਖਲਾਰ ਖਲੂਰ ਲੇਵੇ ਦਾ ਚੰਗਾ ਤੇ ਨੌ ਕਿਲੋ ਦੁੱਧ ਮਹੀਨੇ ਦੀ ਸੂਈ ਆ, ਵੱਛੀ ਮਗਰ ਤੇ ਨਿਸ਼ਾਨ ਅੱਗੇ ਆਪਣੇ ਕੋਲ ਆ ਗਈ ਲਾਸਟ ਵਿੱਚ।
ਇਹ ਬਗੈਰ ਬੱਚਿਓਂ ਵੀਰ ਜੀ ਅੱਜ ਹੀ ਲਿਆਂਦੀ ਆ।
ਲਓ ਵੀ ਬਗੈਰ ਬੱਚਿਓ ਆ ਤੇ ਅੱਜ ਹੀ ਆਈ ਆਪਣੇ ਕੋਲ, ਫਿਰ ਚਵਾਈ ਚਵੂਈ ਹੋ ਕੇ ਆਈ ਪਿੱਛੋਂ।
ਹਾਂ ਹਾਂ, ਦੁੱਧ, ਹਾਂ ਦੁੱਧ ਗਿਆਰਾਂ ਕਿਲੋ ਇਹਦੇ ਥੱਲੇ। ਓਕੇ ਓਕੇ ਵੀਰ ਜੀ, ਆਪਾਂ ਕਰਕੇ ਲਿਆਂਦੀ ਆ।
ਸੂਆ ਹੋਊਗਾ ਦੂਜਾ ਕਿਵੇਂ?
ਨਹੀਂ ਨਹੀਂ ਪਹਿਲਣ ਆ ਵੀਰ ਜੀ।
ਪਹਿਲਣ ਵੱਛੀ ਆ।
ਹਾਂ ਦੰਦਾਂ ਜਿਹਾ ਜੇ ਵੀਰ ਜੀ, ਆ ਜਾ ਪੁੱਤ ਬਾਹਰ ਵਿਖਾ ਦਿੰਦੇ।
ਲਓ ਜੀ ਪਹਿਲਣ ਵੱਛੀ ਕਰੋ ਚੈੱਕ। ਬਗੈਰ ਬੱਚਿਓਂ ਦੁੱਧ ਕਿੰਨਾ?
ਦੁੱਧ ਗਿਆਰਾਂ ਕਿਲੋ।
ਗਿਆਰਾਂ ਕਿਲੋ ਦੁੱਧ ਆ, ਠੀਕ ਆ।
ਹਾਂਜੀ, ਕੋਈ ਮਹੀਨਾ ਮੰਨ ਲੈ, ਕੋਈ ਡੇਢ ਮਹੀਨਾ ਮੰਨ ਲੈ, ਘਰ ਵਾਲੇ ਤੇ ਵੀਹ ਕੁ ਦਿਨਾਂ ਦੇ, ਆਪਾਂ ਨੀ ਵੀਹ ਦਿਨ ਆਖਣੇ, ਆਪਾਂ ਮਹੀਨਾ ਡੇਢ ਮਹੀਨਾ ਮੰਨ ਸਕਦੇ ਆ।
ਕੋਈ ਸਮਾਂ ਪਤਾ ਕੋਈ ਅੱਗਾ ਪਿੱਛਾ ਕਿੰਨਾ ਕੁ ਟਾਈਮ ਹੋ ਗਿਆ? ਠੀਕ ਆ।
ਹਾਂ
ਲਓ ਜੀ ਕੋਈ ਮਹੀਨਾ ਕੋਈ ਡੇਢ ਮਹੀਨਾ ਮੰਨ ਲੈ, ਠੀਕ ਆ ਜੀ।
ਆਵੇ ਚੋਗੀ ਜੇ ਮੂੰਹ ਇੱਕ ਦੰਦ ਭੰਨਿਆ ਛਿੱਗੀ ਦਾ ਵੀ ਇਹਨੇ।
ਹਾਂ ਦੰਦ ਠੀਕ ਆ ਜੀ। ਮੂੰਹ ਤਾਂ ਚੌਕ ਦੇ ਬਰਾਬਰ ਛੇਕ ਦਾ ਇੱਕ ਸੱਟਿਆ।
ਹਾਂ ਹਾਂ ਹਾਂਜੀ,
ਲਓ ਜੀ ਛੇਕ ਦਾ ਇੱਕ ਦੰਦ ਸੱਟਿਆ ਤੇ ਇੱਕ ਬਿਲਕੁਲ ਦੁੱਧ ਦੰਦ ਖੜਾ ਹੀ ਆ। ਤੇ ਗਿਆਰਾਂ ਕਿਲੋ ਦੁੱਧ ਇਸ ਵੱਛੀ ਥੱਲੇ ਆ। ਅੱਜ ਹੀ ਬਿਲਕੁਲ ਐਂਟਰੀ ਹੋਈ ਆ ਨਿਸ਼ਾਨ ਦਾ ਵੀ ਅੱਜ ਚਵਾਈ ਚਬੂਈ ਕਰਕੇ ਲੈ ਕੇ ਆਂਦੀ ਆ। ਤੇ ਗਿਆਰਾਂ ਹੀ ਕਿਲੋ ਦੁੱਧ ਆ, ਵੱਛੀ ਕੱਦ ਵਾਲੀ ਆ। ਬਾਕੀ ਮੇਰਾ ਭਰਾ ਜਵਾਨ ਹੁੰਦੇ ਤੱਕ ਹੋਰ ਇਹਨੇ ਕਰਮ ਵਾਲੀ ਨੇ ਕੋਈ ਅੱਧੀ ਗਿੱਠ ਗਿੱਠ ਕੱਦ ਕਰ ਗਈ ਤੇ ਪੂਰੀ ਵੱਡੀ ਹਾਈਟ ਦੀ ਹੋ ਜਾਣਾ।
ਉਥੇ ਗਾੜੀ ਹਨੇਰਾ ਆਂਦਾ, ਭਾਵੇਂ ਇੱਥੋਂ ਵਿਖਾ ਦਨੇ, ਆਂਦੀ ਨੀ ਕੁਛ ਵੀ, ਠੰਡੀ ਠੁੰਡੀ ਪੂਰੀ ਆ।
ਵਿਖਾ ਦਿਓ ਵਿਖਾ ਦਿਓ, ਨਹੀਂ ਵਿਖਾ ਦੋਗੇ ਕੋਈ ਨਹੀਂ, ਐਨੂੰ ਹਿੱਕ।
ਹਾਂ ਕਹਿਣ ਵਾਲੀਆਂ ਗੱਲਾਂ ਨਹੀਂ ਆ ਵੀਰ ਜੀ।
ਹਾਂ ਨਿਸ਼ਾਨ ਇਧਰ ਨੂੰ ਹਿੱਕ ਦਿਆ ਜੇ ਮਾੜਾ ਜਿਹਾ, ਇਧਰ ਨੂੰ ਹਿੱਕ ਦਿਆ ਜਾ ਇਹਨੂੰ, ਵਿਖਾ ਦਿਓ ਬੈਕ ਸਾਈਡ।
ਹੈਂ ਚਾ ਪੁੱਤ, ਉਹ ਕਿਉਂਕਿ ਹੁਣ ਮਾਲ ਤੁਹਾਨੂੰ ਪਤਾ ਕਾਲਾ ਪੈ ਜਾਂਦਾ ਨਵੀਂ ਜਗ੍ਹਾ ਆਣ ਕੇ, ਉਹ ਤਾਂ ਦੀ ਨਹੀਂ, ਬਾਕੀ ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ। ਹਾਂ ਹਾਂ ਬਾਕੀ ਠੰਡੀ ਠੁੰਡੀ ਪੂਰੀ, ਕੋਈ ਲੱਤ ਛੱਡਣੀ ਕੋਈ ਕੁਛ ਨਹੀਂ ਆ।
ਬਾਕੀ ਆਰਡਰ ਵੀ ਬਿਲਕੁਲ ਨਿੱਗਰ ਆ। ਲਓ ਜੀ ਲਓ ਜੀ ਨਿੱਗਰ ਚੱਡੇ ਦੀ ਆ ਤੇ ਇਹ ਥਣ ਲੱਗਾ, ਠੀਕ ਆ ਜੀ। ਪਸਮ ਪੁਸਮ ਕਿਆ ਪੂਰਾ ਨਿਕਲ ਆਉਂਦਾ ਥਣ।
ਐ ਪੂਰਾ ਪੂਰਾ ਵੀਰ ਜੀ ਹੱਥੀ ਮੁੱਠੀ ਵਾਲਾ ਥਾਣਿਆ, ਕੋਈ ਛੋਟਾ ਥਣ ਨਹੀਂ ਆ।
ਲਓ ਜੀ ਗਿਆਰਾਂ ਕਿਲੋ ਦੁੱਧ ਵੱਡੇ ਕੱਦ ਕਾਠ ਦੀ ਆ। ਚੌਕੀ ਬੈੜ ਛੇਕ ਦਾ ਦੰਦ ਸੱਟਿਆ ਹਜੇ, ਠੀਕ ਆ ਜੀ। ਇੱਕ ਦੰਦ ਸੱਟਿਆ, ਇੱਕ ਦੁੱਧ ਦੰਦ ਖੜਾ ਤੇ ਕੱਦ ਕੁੱਦ ਤੁਹਾਡੇ ਸਾਹਮਣੇ ਆ। ਬਾਕੀ ਰੰਗ ਬਾਜ ਆ ਕਰਮ ਵਾਲੀ, ਸੋ ਕਰ ਲਿਓ ਸੰਪਰਕ। ਤੇ ਇਹ ਨਿਸ਼ਾਨ ਕੀ ਮੁੱਲ ਪੜਤਾ?
ਮੁੱਲ ਇਹਦਾ ਵੀ ਕੋਈ ਤੀਹ ਪੈਂਤੀ ਨਹੀਂ, ਇਹ ਵੀ ਸਤਾਈ ਹਜ਼ਾਰ ਦੀ ਜੈਸ ਨੂੰ ਦੇਣੀ ਆ।
ਹਾਂ ਸਤਾਈ ਦੀ ਕਸਰਾ ਕੁਸਰਾ ਕੱਢ ਕੇ।
ਹਾਂਜੀ,
ਹਾਂ ਲਓ ਜੀ ਸਤਾਈ ਹਜ਼ਾਰ ਦੀ ਇਹ ਅੱਜ ਫਾਈਨਲ ਮਿਲ ਜੂ ਆਪਣੇ ਭਰਾਵਾਂ ਨੂੰ, ਠੀਕ ਆ ਜੀ।
ਕਸਰਾਂ ਕੁਸਰਾਂ ਕੱਢ ਕੇ ਵੀਰ ਜੀ ਪੂਰੀਆਂ, ਕਿਉਂਕਿ ਇਹ ਦੁੱਧੋਂ ਵੱਧ ਜਾਣੀ ਹਜੇ, ਉਹੋ ਜੀ ਸਾਹ ਸੰਭਾਲ ਦਵਾਈ ਇਹਨੇ ਤਾਂ ਮੈਨੂੰ ਨਵਾਉਂਦਿਆਂ ਬੜਾ ਟਾਈਮ ਲੱਗਾ, ਗੋਹੇ ਬੜਾ ਲਿੰਬ ਚੜੀ ਸੀ ਤੇ।
ਹਾਂ ਇਸ ਬਿਲਕੁਲ ਜੀ ਬਿਲਕੁਲ।
ਹਾਂ
ਬਾਕੀ ਝੁੰਗੀ ਵਿੱਚ ਆ ਗਈ ਆ, ਸਿੰਗ ਕਿਸੇ ਨੇ ਨਹੀਂ ਦਗਾਏ ਗਏ, ਝੁੰਗੀ ਆ, ਦੋ ਦੋ ਤਿੰਨ ਤਿੰਨ ਇੰਚ ਸਿੰਗ ਹੈਗੇ ਆ, ਠੀਕ ਆ। ਉਦਾਂ ਘਰੇ ਘੁਰੇ ਚੋਣੀ ਆ ਕਿਸੇ ਭਰਾ ਨੇ, ਠੀਕ ਆ ਜੀ। ਚਾਹ ਪਾਣੀ ਦਾ ਡੰਗ ਚੰਗਾ ਸਾਰਦੀ ਰਹੂਗੀ ਗਰਮ ਵਾਲੀ।
ਬਾਕੀ ਹੈਗੀ ਵੀ ਵਾਧੇ ਵੰਡੀ ਵੀਰ ਜੀ।
ਹਾਂ ਸੋ ਵਾਧੇ ਵਾਲੀ ਆ, ਨਵੀਂ ਵੱਛੀ ਆ, ਗਾਂ ਦੂਜੇ ਤੀਜੇ ਸੂਏ ਹੋਰ ਵੀ ਚੰਗੀ ਬਣ ਜਾਊਗੀ। ਸੋ ਸਿਰਫ
ਬਾਕੀ ਕਹਿਣ ਦੀਆਂ ਗੱਲਾਂ ਨੇ, ਜਿੱਦਾਂ ਮਰਜ਼ੀ ਵੀਰ ਜੀ, ਕੋਈ ਚੱਕਰ ਨਹੀਂ ਹੈਗਾ ਤੇ ਜੇ ਲੱਤ ਛੱਡ ਵਾਲਾ ਮਾਲ ਲਈਦਾ ਨਹੀਂ, ਪਹਿਲਾਂ ਤਸੱਲੀ ਕਰਕੇ ਲਈਦੀ ਜੀ,
ਕੋਈ ਨਹੀਂ ਨਹੀਂ ਹੱਥ ਹੁੱਥ ਫੇਰ ਕੇ ਪਹਿਲਾਂ ਤਸੱਲੀਆਂ ਕਰੀਏ ਕਿ ਚੰਗੀ ਆ।
ਕਿਉਂਕਿ ਮਾਲ ਜ਼ਿਆਦਾ ਗਰੰਟੀ ਤੇ ਜਾਂਦਾ ਵਾ, ਫੇਰ ਚੰਗੇ ਨਹੀਂ ਲੱਗੀਦਾ ਵੀਰ ਜੀ ਲਾਮਾ ਆਵੇ ਤੇ।
ਹਾਂ ਬਸ ਬਸ।
ਹਾਂ
ਤੇ ਇਹ ਅੱਜ ਦੋਸਤੋ ਐਨੀਮਲ ਸੀਗੇ ਨਿਸ਼ਾਨ ਦੇ ਕੋਲੇ ਪੰਜ, ਚਾਰ ਵੈੜਾਂ ਜਿਹੜੀਆਂ ਸੂਈਆਂ ਤੁਹਾਨੂੰ ਦਿਖਾਤੀਆਂ ਨੇ ਆਪਾਂ, ਇੱਕ ਵੈੜ ਜਿਹੜੀ ਤੁਹਾਨੂੰ ਦਿਖਾਤੀ ਆਪਾਂ, ਠੀਕ ਆ ਜੀ, ਗੱਭਣ ਆ, ਤੀਜਾ ਸੂਆ ਸੂਣ ਵਾਲੀ। ਬਾਕੀ ਕਰੋ ਮੇਰਾ ਭਰਾ ਸੌਦੇ ਦੀ ਗੱਲਬਾਤ, ਮਾਲ ਸਾਰਾ ਸਾਫ ਸੁਥਰਾ। ਬਾਕੀ ਸਭ ਤੋਂ ਮੇਨ ਗੱਲ ਆ ਵੀ ਜਾਇਜ਼ ਰੇਟ ਆ, ਮੁੱਲ ਬਿਲਕੁਲ ਵਾਜਬ ਆ। ਕਿਸੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ ਤੇ ਤੁਹਾਡੇ ਬਿਲਕੁਲ ਪੜਤੇ ਵਾਲੇ ਪਸ਼ੂ ਆ ਤੇ ਮਾਲ ਆਉਂਦਾ ਰਹਿੰਦਾ ਇਹਨਾਂ ਦੇ ਕੋਲ। ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ, ਠੀਕ ਆ ਜੀ।
ਓਕੇ ਨਿਸ਼ਾਨ ਵੀਰੇ, ਇੱਕ ਸੰਪਰਕ ਨੰਬਰ ਜਿਹੜੇ ਆਪਣੇ ਕਰ ਦਈਏ।
ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, ਬਿਜਲੀ ਘਰ ਦੇ ਲਾਗੇ ਬਹਿ ਗਏ ਆਪਣੀ ਵੀਰ ਜੀ।
ਠੀਕ ਆ, ਠੀਕ ਆ।
ਹਾਂਜੀ ਜੀ, ਫੁੱਲ ਫੁੱਲ ਹੀ ਬੱਤੀ ਆਉਂਦੀ ਵੀਰ ਜੀ।
ਬੱਤੀ ਬੁੱਤੀ ਫਿਰ ਪੂਰੀ ਛੱਡੀ ਰੱਖਦੇ ਆ। ਠੀਕ ਆ।
ਹਾਂਜੀ,
ਲਓ ਵੀ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਮੇਰਾ ਵੀਰ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਧੰਨਵਾਦ, ਮਿਲਦੇ ਆ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।